ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਇੱਕ 9 6 ਖਾਨੇ ਵਾਲੀ ਡੋਲੀ ਤਿਆਰ ਕੀਤੀ ਆ, ਖਾਨੇ ਤੇ ਖਾਨਾ। ਜਿਹਨਾਂ ਦੇ ਘਰ ਜਗ੍ਹਾ ਘੱਟ ਹੁੰਦੀ ਆ ਨਾ, ਜਿਵੇਂ ਜੋੜੇ ਲਾਉਣੇ ਹੋਣ, ਇਹ ਦੇਖੋ, ਇਹ ਬਣਾਈ 6 ਖਾਨੇ ਵਾਲੀ ਡੋਲੀ। ਖਾਨੇ ਉੱਪਰ ਖਾਨਾ ਬਣਾਇਆ ਬਿਲਕੁਲ ਇੱਕ ਦੂਜੇ ਦੇ ਉੱਪਰ, ਪੂਰਾ ਵਧੀਆ ਪਰਫੈਕਟ, ਔਰ ਜੋੜੇ ਲਾਉਣ ਨੂੰ ਬਹੁਤ ਵਧੀਆ। ਹਰੇਕ ਖਾਨੇ ਦੇ ਵਿੱਚ ਟਰੇ ਪੈਂਦੀ ਕੀਤੀ ਆ। ਪੂਰਾ ਵਧੀਆ ਜਿਹੜਾ ਸਿਸਟਮ ਕੀਤਾ ਇਸ ਡੋਲੀ ਦਾ। 6 ਖਾਨੇ ਵਾਲੀ ਆ ਡੋਲੀ ਆ, ਪੂਰੀ ਹੈਵੀ ਡਿਊਟੀ ਬਣਾਈ ਆ ਜੀ ਇੱਕਦਮ। ਇਹ ਮੁਕੇਰੀਆਂ ਸ਼ਹਿਰ ਦੇ ਵਿੱਚ ਤਿਆਰ ਹੋ ਰਹੀ ਹੈ ਜੀ, ਇੱਥੇ ਆਪਣੀ ਸ਼ਾਪ ਹੈ ਜੀ। ਇਹ ਦੇਖੋ, 6 ਖਾਨੇ ਵਾਲੀ ਡੋਲੀ ਆ, 6.5 ਫੁੱਟ ਦੇ ਕਰੀਬ ਜਿਹੜਾ ਇਹਦਾ ਢਾਂਚਾ ਬਣਾਇਆ ਗਿਆ ਆ। 13-13 ਇੰਚ ਦੇ ਵਿੱਚ ਇੱਕ ਇੱਕ ਖਾਨਾ ਜਿਹੜਾ ਦਿੱਤਾ ਜੀ। ਇੱਕ ਇਹ ਬਣਾਈ ਆ ਜੀ ਡੋਲੀ ਸਪੈਸ਼ਲ, ਤੁਹਾਨੂੰ ਦੱਸੀਏ, ਇਹ ਡੋਲੀ ਕਾਫੀ ਵੱਡੀ ਬਣਾਈ ਹੈ, ਡਬਲ ਕੰਮ ਲਿਆ ਜਾਊਗਾ ਇਤੋਂ। ਇਹਦੇ ਵਿੱਚ ਕਬੂਤਰ ਵੀ ਡੱਕੇ ਜਾ ਸਕਦੇ ਆ, ਇਹਦੇ ਵਿੱਚ ਮੁਰਗੇ ਵੀ ਡੱਕੇ ਜਾ ਸਕਦੇ ਆ। ਇਹਦੀ ਹਾਈਟ ਜਿਹੜੀ ਹੈਗੀ ਆ 2.5 ਫੁੱਟ ਉੱਚੀ ਦਿੱਤੀ ਗਈ ਹੈ ਜਾਲੀ ਦੀ। ਕਾਫੀ ਵਧੀਆ ਜਿਹੜਾ ਇਹਦਾ ਸਿਸਟਮ ਕੀਤਾ ਗਿਆ, ਟਰੇਆਂ ਇਹਦੇ ਵਿੱਚ ਵੀ ਥੱਲੇ ਪੈਣਗੀਆਂ ਜੀ। ਬਾਕੀ ਇਹਦੇ ਵਿੱਚ ਲਾਉਣ ਵਾਸਤੇ ਸਪੈਸ਼ਲ ਟਰੇਆਂ ਨੇ, ਤੁਹਾਨੂੰ ਉਹ ਵੀ ਦਿਖਾ ਦਿੰਨੇ ਆ। ਇਹ ਟਰੇਆਂ ਜਿਹੜੀਆਂ ਦਾਣਾ ਵੀ ਵਿੱਚ ਰੱਖ ਸਕਦੇ ਆ, ਚਾਹੇ ਕਬੂਤਰ ਹੋਣ, ਚਾਹੇ ਮੁਰਗੇ ਹੋਣ, ਕੁਛ ਹੋਣ। ਇਹਦੇ ਸਾਈਡ ਜਿਹੜੇ ਹੈਗੇ ਆ ਹੁੱਕਾਂ ਲੱਗੀਆਂ ਹੋਈਆਂ ਨੇ, ਇਹ ਜਾਲੀ ਦੇ ਨਾਲ ਇਵੇਂ ਹੈਂਗ ਹੋ ਜਾਂਦੀਆਂ ਜੀ। ਇਹਦੇ ਵਿੱਚ ਅੜਾ ਦਈਦਾ ਇਹਨੂੰ। ਇਹਦੇ ਵਿੱਚ ਦਾਣਾ ਵੀ ਪਾ ਸਕਦੇ ਆ, ਪਾਣੀ ਵੀ ਪਾ ਸਕਦੇ ਆ ਜੀ। ਤੇ ਪੂਰੇ ਦਾ ਪੂਰਾ ਜਿਹੜਾ ਹੈਗਾ ਆ ਵਧੀਆ ਸਿਸਟਮ ਆ। ਇਹ ਇੱਕ ਡੋਲੀ ਜਿਹੜੀ ਹੈਗੀ ਆ 3 ਖਾਨੇ ਵਾਲੀ ਆ, ਜਿਹੜੀ ਟੋਟਲ 5 ਫੁੱਟ ਦੇ ਵਿੱਚ ਤਿਆਰ ਕੀਤੀ ਗਈ ਹੈ ਜੀ। ਮੁਕੇਰੀਆਂ ਸ਼ਹਿਰ ਦੇ ਵਿੱਚ ਖਾਸ ਆਪਣੀ ਦੁਕਾਨ ਹੈ ਜੀ। ਮੁਕੇਰੀਆਂ ਤੋਂ ਪਠਾਨਕੋਟ ਰੋਡ ਦੇ ਉੱਤੇ ਮੇਨ ਹਾਈਵੇ ਦੇ ਉੱਤੇ ਆਪਣੀ ਸ਼ਾਪ ਹੈ ਜੀ। ਜੇਕਰ ਕਿਸੇ ਵੀਰ ਨੂੰ ਕਿਸੇ ਵੀ ਚੀਜ਼ ਦੀ ਜ਼ਰੂਰਤ ਹੋਵੇ, ਉਹ ਸਾਡੇ ਨਾਲ ਸੰਪਰਕ ਕਰਕੇ ਜਿਹੜਾ ਸਮਾਨ ਖਰੀਦ ਸਕਦਾ। ਕਬੂਤਰਾਂ ਦੇ ਬੈਠਣ ਵਾਸਤੇ ਪੈਚ ਵੀ ਹੈਗੇ ਨੇ ਜੀ, ਤੇ ਹਰ ਤਰ੍ਹਾਂ ਦੀ medicine ਕਬੂਤਰਾਂ ਦੀ ਸਪੈਸ਼ਲ ਗਰੰਟਡ ਕੰਮ ਕਰਨਗੀਆਂ ਜਿਹੜੀਆਂ ਸਾਡੇ ਕੋਲ medicine ਆ, ਸਪੈਸ਼ਲ ਕਬੂਤਰਾਂ ਦੀ ਆ, ਹਿਊਮਨ ਨਹੀਂ ਹੈਗੀਆਂ। ਇਹ ਇੱਕ ਤੁਹਾਨੂੰ ਦਵਾਈ ਦੱਸ ਦਈਏ, ਜਿਹਦਾ ਵੀ ਕਿਸੇ ਦਾ ਇਸ ਟਾਈਮ ਕਬੂਤਰ ਇਕੱਠਾ ਹੋ ਕੇ ਬੈਠ ਰਿਹਾ, ਗਲੱਸ਼ ਰਿਹਾ ਜਾਂ ਸੋਕੇ 'ਚ ਆ ਰਿਹਾ, ਕੋਈ ਵੀ ਦਿੱਕਤ ਆ ਰਹੀ ਆ, ਇਹ ਪੀਜਨ ਸਟਰੋਂਗ ਹੈਲਥ ਦਵਾਈ ਯੂਜ ਕਰੋ ਬਾਈ, ਤੁਹਾਡੇ ਕਬੂਤਰ ਇੱਕਦਮ ਠੀਕ ਹੋ ਜਾਣਗੇ। ਗਰੰਟੀ ਆ, ਠੀਕ ਹੋਣਗੇ ਹੋਣਗੇ। ਬਹੁਤ ਬੰਦਿਆਂ ਨੂੰ ਦਿੱਤੀ ਔਰ ਸਭ ਦੇ ਠੀਕ ਹੋਏ ਵੀ ਆ, ਜਿੰਨੇ ਭਰਾ ਲੈ ਕੇ ਗਏ ਆ ਸਭ ਨੂੰ ਪਤਾ ਆ, ਕਿਉਂਕਿ ਇਹਦਾ ਰਿਜ਼ਲਟ ਹੀ ਬਹੁਤ ਤਗੜਾ ਆਇਆ। ਦੂਜੀ ਤੁਹਾਨੂੰ ਮਲਟੀ ਵਿਟਾਮਿਨ ਦਿਖਾ ਦਈਏ, ਕਬੂਤਰ ਐਨ ਤਾਕਤ ਪੂਰੀ ਪਾ ਦਿੰਦੀ ਹੈ ਇਹ ਵੀ ਪੀਜਨ ਮਲਟੀ ਵਿਟਾਮਿਨ ਸਪੈਸ਼ਲ ਕਬੂਤਰਾਂ ਦੀ medicine ਹੈ ਇਹ ਵੀ ਬਾਈ ਜੀ। ਹਰ ਚੀਜ਼ ਜਿਹੜੀ ਹੈਗੀ ਆ ਆਪਣੇ ਕੋਲ ਅਵੇਲੇਬਲ ਹੈ। ਇੱਕ ਸ਼ਾਪ ਆਪਣੀ ਜਿਹੜੀ ਹੈਗੀ ਆ ਲੁਧਿਆਣੇ ਗਿੱਲਾਂ ਪਿੰਡ ਦੇ ਵਿੱਚ ਆ, ਤੇ ਦੂਜੀ ਇੱਥੇ ਮੁਕੇਰੀਆਂ ਸਿਟੀ ਦੇ ਵਿੱਚ ਹੈ ਜੀ।
ਹਰ ਤਰ੍ਹਾਂ ਦੀਆਂ ਚੀਜ਼ਾਂ ਤੁਹਾਨੂੰ ਮਿਲਣਗੀਆਂ ਸਾਡੇ ਕੋਲ ਜੀ। ਤੇ ਇਹ ਹੈ ਜੀ ਪੀਜਨ ਮੈਗਾ ਆਇਲ, ਤੁਹਾਨੂੰ ਫੇਰ ਦੱਸ ਦਈਏ, ਇਹ ਦਾਣੇ ਦੇ ਨਾਲ ਲਗਾ ਕੇ 5-7 ਬੂੰਦਾਂ ਇਹਦੀਆਂ ਦਾਣੇ ਦੇ ਵਿੱਚ, ਕਟੋਰੇ ਦੇ ਵਿੱਚ ਪਿਲਾ ਕੇ ਦਾਣੇ ਦੇ ਨਾਲ ਪੂਰਾ ਮਿਕਸ ਕਰ ਦਿਓ ਤੇ ਕਬੂਤਰਾਂ ਨੂੰ ਪਾਓ। ਕਬੂਤਰਾਂ ਦੇ ਮਸਲ ਪਾਵਰ ਬਹੁਤ ਜ਼ਿਆਦਾ ਵੱਧਦੀ ਆ, ਥੱਕਦਾ ਨਹੀਂ ਕਬੂਤਰ ਜਦੋਂ ਉੱਡਦਾ ਜੀ। ਠੀਕ ਹੈ ਜੀ। ਹੋਰ ਵੀ ਤੁਹਾਨੂੰ ਦੱਸਦੇ ਹਾਂ, ਆਪਣੇ ਕੋਲ ਇੱਕ ਇਹ ਜਿਹੜੇ ਪਿੰਜਰੇ ਨੇ, ਇਹ ਛੋਟੀਆਂ ਜਿਹੜੀਆਂ ਚਿੜੀਆਂ ਨੇ ਬੱਜੀ ਵਾਸਤੇ ਬਹੁਤ ਵਧੀਆ ਆ, ਜਾਂ ਛੋਟੇ ਛੋਟੇ ਜਿਹੜੇ ਤੋਤੇ ਟਾਈਪ ਹੁੰਦੀਆਂ ਫਾਰਮੀ ਚਿੜੀਆਂ, ਉਹਨਾਂ ਵਾਸਤੇ ਆ ਜੀ। ਇੱਕ ਇਹ ਤੁਹਾਨੂੰ ਜਿਗਟੈਕ ਦੱਸੀਏ, ਇਹ ਕਾਫੀ ਮਲਟੀ ਫੰਕਸ਼ਨ ਕੰਮ ਕਰਦੀ ਹੈ ਇਹ ਵੀ। ਇਹ ਕਈ ਤਰ੍ਹਾਂ ਦੇ ਕਬੂਤਰਾਂ ਦੇ ਅੰਡੇ ਬਣਨ ਦੇ ਵਿੱਚ ਵੀ ਜਿਹੜੀ ਹੈਗੀ ਆ ਸਹਾਇਤਾ ਕਰਦੀ ਆ। ਇਹਦੇ ਵਿੱਚ ਵੀ ਕਈ ਪ੍ਰਕਾਰ ਦੇ ਵਿਟਾਮਿਨਸ ਨੇ, ਤੁਸੀਂ ਦੇਖ ਸਕਦੇ ਹੋ, ਤੇ ਕਬੂਤਰਾਂ ਨੂੰ ਬਿਮਾਰੀ ਦੀ ਰੋਕਥਾਮ ਲਈ ਵੀ ਇਹ ਕੰਮ ਕਰਦੀ ਹੈ, ਮਲਟੀ ਫੰਕਸ਼ਨ ਕੰਮ ਕਰਦੀ ਹੈ ਜੀ। ਕਾਫੀ ਤਰ੍ਹਾਂ ਦੀਆਂ ਜਿਹੜੀਆਂ medicine ਬਾਈ ਜੀ ਆਪਣੇ ਕੋਲ ਹੈਗੀਆਂ ਨੇ, ਜਿਹੜੇ ਵੀ ਕਿਸੇ ਵੀ ਵੀਰ ਨੂੰ ਜ਼ਰੂਰਤ ਹੋਵੇ ਉਹ ਆਪਣੇ ਨਾਲ ਸੰਪਰਕ ਕਰਕੇ ਸਮਾਨ ਲੈ ਸਕਦਾ। ਤੇ ਕਲਰ ਜਿਹੜੇ ਹੈਗੇ ਆ, ਸਪਰੇਅ ਕਲਰ ਅਲੱਗ-ਅਲੱਗ ਪ੍ਰਕਾਰ ਦੇ ਹੈਗੇ ਨੇ। ਠੀਕ ਹੈ ਜੀ। ਜੇਕਰ ਕਿਸੇ ਨੇ ਸਪਰੇਅ ਵਾਲੀ ਬੋਤਲ ਨਹੀਂ ਲੈਣੀ, ਸਾਡੇ ਕੋਲ ਪ੍ਰੋਪਰ 1-1 ਲੀਟਰ ਦੀ ਜਿਹੜੀ ਹੈਗੀ ਆ ਕਲਰਾਂ ਵਾਲੀ ਬੋਤਲ ਆ, ਵਿਦ ਨਾਲ ਦੋ ਕਲਮਾਂ ਦਿੱਤੀਆਂ ਜਾਣਗੀਆਂ, ਇਹ ਵੀ ਆਪਣੇ ਕੋਲੋਂ ਖਰੀਦ ਸਕਦੇ ਆ। ਠੀਕ ਹੈ ਜੀ। ਹਰ ਚੀਜ਼ ਜਿਹੜੀ ਹੈਗੀ ਆ ਆਪਣੇ ਕੋਲ ਕਬੂਤਰਾਂ ਦੇ ਅਕੋਰਡਿੰਗ ਅਵੇਲੇਬਲ ਹੈ ਜੀ। ਔਰ ਟਰੇਆਂ ਜਿਹੜੀਆਂ ਹੈਗੀਆਂ ਨੇ, ਇਹ ਵੀ ਆਪਣੇ ਕੋਲ ਮੌਜੂਦ ਨੇ, ਛਤਰੀ ਵਾਲੇ ਪਿੰਜਰੇ, ਜੋਟਾਂ, ਠੀਕ ਆ ਜੀ, ਪਾਈਪਾਂ ਹਰ ਸਾਈਜ਼ ਦਾ, ਇਹਦੀ ਆਪਣੀ ਮਰਜ਼ੀ ਦੇ ਸਾਈਜ਼ ਦੀ ਤੁਸੀਂ ਪਾਈਪ ਵੀ ਬਣਵਾ ਸਕਦੇ ਹੋ। ਔਰ ਆਪਣੇ ਕੋਲ 22 ਫੁੱਟ ਤੱਕ ਦੀਆਂ ਪਾਈਪਾਂ ਜਿਹੜੀਆਂ ਮਿਲ ਜਾਂਦੀਆਂ ਨੇ, ਔਰ ਛਤਰੀਆਂ 2.5 ਫੁੱਟ, 3 ਫੁੱਟ, 2 ਫੁੱਟ, ਜਿੰਨੀ ਵੀ ਕਿਸੇ ਨੂੰ ਰਿਕੁਆਇਰਮੈਂਟ ਹੋਵੇ ਉਹ ਸਾਡੇ ਕੋਲੋਂ ਖਰੀਦ ਸਕਦਾ ਜੀ। ਮੁਕੇਰੀਆਂ ਸ਼ਹਿਰ ਦੇ ਵਿੱਚ ਜਿਹੜੀ ਆਪਣੀ ਦੁਕਾਨ ਆ, ਫਿਰ ਤੁਹਾਨੂੰ ਦੱਸ ਦਈਏ। ਤੇ ਰਿੰਗ ਹਰ ਤਰ੍ਹਾਂ ਦੇ, ਲੌਕ ਰਿੰਗ, ਛਣਕਣ ਵਾਲੀਆਂ ਝਾਂਜਰਾਂ ਜੋ ਕਬੂਤਰਾਂ ਦੇ ਪੈਰਾਂ 'ਚ ਪੈਂਦੀਆਂ ਨੇ, ਉਹ ਵੀ ਤੁਸੀਂ ਸਾਡੇ ਕੋਲੋਂ ਖਰੀਦ ਸਕਦੇ ਹੋ ਜੀ। ਬਾਕੀ ਵੀਡੀਓ ਨੂੰ ਸ਼ੇਅਰ ਕਰਨਾ ਜੀ, ਆਪਣਾ ਚੈਨਲ Virat Pigeon Club ਨੂੰ ਸਬਸਕ੍ਰਾਈਬ ਕਰਨਾ, ਤੇ ਨਵੀਂ ਵੀਡੀਓ ਬਹੁਤ ਛੇਤੀ ਤੁਹਾਡੇ ਵਾਸਤੇ ਲੈ ਕੇ ਆਵਾਂਗੇ ਜੀ। ਇੰਤਜ਼ਾਰ ਕਰੋ, ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ।